ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀਤਾ ਸਿੰਘ ਜੀ, ਅੱਜ ਪੰਦਰਾਂ ਅਗਸਤ ਦਾ ਦਿਨ ਜਿਹੜਾ ਜਿੱਥੇ ਭਾਰਤ ਆਪਣੇ ਆਜ਼ਾਦੀ ਦੇ ਜਸ਼ਨ ਮਨਾ ਰਿਹਾ, ਸੋ ਸਾਡੀ ਸਿੱਖਾਂ ਵਾਸਤੇ ਇਹ ਅੱਜ ਆਜ਼ਾਦੀ ਦਾ ਦਿਹਾੜਾ ਨਹੀਂ, ਇਹ ਅੱਜ ਦੇ ਦਿਨ ਸਾਡੀ ਬਹੁਤ ਬਰਬਾਦੀ ਹੋਈ ਸੀ। ਸਾਡੇ ਜਿੱਥੇ ਦਸ ਲੱਖ ਲੋਕਾਂ ਦਾ ਜਿਹੜਾ ਸਾਡੇ ਉਹਨਾਂ ਦੀਆਂ ਸ਼ਹਾਦਤਾਂ ਹੋਈਆਂ, ਉਜਾੜਾ ਹੋਇਆ, ਸਾਡੇ ਬਹੁਤ ਸਾਰੇ ਜਿਹੜੇ ਗੁਰਧਾਮ ਸਨ ਉਹ ਪੰਜਾਬ ਪਾਕਿਸਤਾਨ ਦੇ ਵਿੱਚ ਰਹਿ ਗਏ। ਸੋ ਅੱਜ ਦਾ ਦਿਨ ਜਿਹੜਾ ਸਾਡੇ ਸਿੱਖਾਂ ਵਾਸਤੇ ਬਹੁਤ ਹੀ ਦੁਖਦਾਈ ਦਿਨ ਆ। ਸੋ ਅਸੀਂ ਆਜ਼ਾਦੀ ਜਿਹੜੀ ਆ ਉਹਦਾ ਜਸ਼ਨ ਮਨਾਵਾਂਗੇ ਜਦੋਂ ਸਾਡਾ ਆਪਣਾ ਵੱਖਰਾ ਰਾਜ ਭਾਗ ਜਿਹੜਾ ਖਾਲਿਸਤਾਨ ਬਣਿਆ। ਸੋ ਇਸ ਕਰਕੇ ਅੱਜ ਦੇ ਦਿਨ ਜੇ ਇੱਥੇ ਭਾਰਤੀ ਹਾਈ ਕਮਿਸ਼ਨ ਲੰਡਨ ਦੇ ਸਾਹਮਣੇ ਅੱਜ ਸਾਰੇ ਇੰਗਲੈਂਡ ਭਰ ਤੋਂ ਸਿੱਖ ਜਿਹੜੇ ਉਸ ਭਾਰਤੀ ਸਰਕਾਰ ਨੂੰ ਦੱਸਣ ਆਏ ਆ ਕਿ ਭਾਵੇਂ ਤੁਹਾਡੇ ਅੱਜ ਜਿਹੜਾ ਹੈ ਉਹ ਤੁਸੀਂ ਅੱਜ ਜਸ਼ਨ ਮਨਾਉਂਦੇ ਆ, ਪਰ ਸਾਡਾ ਜਿਹੜਾ ਸਿੱਖਾਂ ਦਾ ਅੱਜ ਆਜ਼ਾਦੀ ਦਾ ਦਿਹਾੜਾ ਨਹੀਂ। ਅੱਜ ਦਾ ਦਿਨ ਜਿਹੜਾ ਹਮੇਸ਼ਾ ਸਾਡੀ ਸਿੱਖਾਂ ਨੂੰ ਯਾਦ ਰਹੇਗਾ। ਔਰ ਜਿੱਥੇ ਸਾਡੇ ਸਿੱਖਾਂ ਨੇ ਭਾਰਤ ਨੂੰ ਆਜ਼ਾਦ ਕਰਾਉਣ ਲਈ ਪਚਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ, ਔਰ ਜਿਸ ਵੇਲੇ ਭਾਰਤ ਆਜ਼ਾਦ ਹੋਇਆ ਉਸ ਤੋਂ ਬਾਅਦ ਨਾਲ ਹੀ ਉਦੋਂ ਤੋਂ ਲੈ ਕੇ ਹੁਣ ਤੱਕ ਭਾਰਤ ਦੇ ਵਿੱਚ ਸਿੱਖਾਂ ਦੇ ਨਾਲ ਗੁਲਾਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਔਰ ਹੋਰ ਜਿਹੜੀਆਂ ਘੱਟ ਗਿਣਤੀਆਂ ਉਹਨਾਂ ਤੇ ਲਗਾਤਾਰ ਜ਼ੁਲਮ ਢਾਹ ਰਿਹਾ। ਸੋ ਇਸ ਕਰਕੇ ਜਿਹੜੇ ਅੱਜ ਵਰਲਡ ਵਾਈਡ ਹਾਲਾਤ ਜਿਹੜੇ ਬਣਦੇ ਜਾ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਭਾਰਤ ਦੇ ਹੋਰ ਵੀ ਬਹੁਤ ਸਾਰੀਆਂ ਸਟੇਟਾਂ ਜਿਹੜੀਆਂ ਉਹ ਵੀ ਟੁੱਟਣਗੀਆਂ ਔਰ ਭਾਰਤ ਦੇ ਅੰਦਰ ਜਿਹੜਾ ਸਾਡਾ ਖਾਲਿਸਤਾਨ ਆ ਔਰ ਵੱਖਰਾ ਜਿਹੜਾ ਸਾਡਾ ਰਾਜ ਭਾਗ ਹੈ ਉਹ ਵੀ ਜਿਹੜਾ ਉਹ ਛੇਤੀ ਹੀ ਬਣਨ ਵਾਲਾ। ਸੋ ਇਸ ਕਰਕੇ ਅੱਜ ਸਾਰੇ ਅਸੀਂ ਇੱਥੇ ਵੀ ਪਹੁੰਚੇ ਆ ਔਰ ਤੁਹਾਡਾ media ਦਾ ਬਹੁਤ ਧੰਨਵਾਦ ਆ। ਪਹਿਲਾਂ ਅਸੀਂ ਦੇਖਿਆ ਕੋਈ media ਨਹੀਂ ਸੀ ਆਇਆ, ਸੋ ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ P B C channel ਇੱਥੇ ਅੱਜ ਪਹੁੰਚਿਆ ਸਾਡੇ ਸਿੱਖਾਂ ਦੀ ਆਵਾਜ਼ ਜਿਹੜੀ ਅੱਜ ਦੁਨੀਆ ਭਰ ਦੇ ਵਿੱਚ ਪਹੁੰਚਾਉਣ ਲਈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਕੁਲਵੰਤ ਸਿੰਘ ਮਠੱਡਾ। ਆਪਾਂ ਅੱਗੇ ਵੀ ਹੋਰ ਸਿੰਘਾਂ ਨਾਲ, ਭਾਈ ਜੋਗਾ ਸਿੰਘ ਹੁਣੀ ਨੇ ਐਫ ਐਸ ਓ ਦੇ, ਕਿਉਂਕਿ ਜਿਹੜਾ ਇਹ ਮੁਜ਼ਾਹਰਾ ਇਹ ਐਫ ਐਸ ਓ ਵੱਲੋਂ ਲਿਖਿਆ ਨਾਲ ਭਾਈ ਜੋਗਾ ਸਿੰਘ ਬੱਬਰ ਨੇ। ਸੋ ਅਹ, ਭਾਈ ਜੋਗਾ ਸਿੰਘ ਜੀ, ਮੈਨੂੰ ਪਤਾ ਬਈ ਲੰਬਾ ਸਮਾਂ ਹੋ ਗਿਆ ਉੱਨੀ ਸੌ ਸੰਤਾਲੀ ਤੋਂ ਲੈ ਕੇ ਆਏ ਦਿਨ ਜਿੱਥੇ ਜਿੱਥੇ ਵੀ ਦੁਨੀਆ ਦੇ ਵਿੱਚ ਸਿੱਖ ਵਸਦੇ ਨੇ, ਚਾਹੇ ਗਿਣਤੀ ਥੋੜ੍ਹੀ ਹੋਵੇ ਬਹੁਤ, ਪਰ ਆਪਣੀ ਜ਼ਿੰਮੇਵਾਰੀ ਪਛਾਣਦੇ ਹੋਏ ਸਿੰਘ ਆਪਣੇ ਬਿਜ਼ੀ ਰੁਝੇਵਿਆਂ ਦੇ ਵਿੱਚੋਂ ਹਮੇਸ਼ਾ ਇਸ ਦਿਨ ਨੂੰ ਸਾਡੇ ਡੁੱਲੇ ਹੋਏ ਖੂਨ, ਜੋ ਸਾਡੇ ਨਾਲ ਬੇਇਨਸਾਫੀਆਂ ਹੋਈਆਂ, ਉਹਨਾਂ ਨੂੰ ਯਾਦ ਕਰਨ ਲਈ ਭਾਰਤੀ ਹਾਈ ਕਮਿਸ਼ਨ ਦੇ ਅੱਗੇ ਪੂਰੇ ਵਰਲਡ ਵਿੱਚ ਅੱਜ ਧਰਨੇ ਲੱਗ ਰਹੇ ਨੇ, ਲੋਕ ਰੋਸ ਮੁਜ਼ਾਹਰਾ ਕਰ ਰਹੇ ਨੇ। ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਅੱਜ ਸਿੱਖਾਂ ਦੇ ਉਜਾੜੇ ਦਾ ਦਿਨ ਆ। ਉੱਨੀ ਸੌ ਸੰਤਾਲੀ ਵਿੱਚ ਆਜ਼ਾਦ ਭਾਰਤ ਹੋਇਆ ਸੀ, ਵੰਡਿਆ ਪੰਜਾਬ ਗਿਆ ਸੀ। ਸੋ ਲੋਕ ਦਸ ਤੋਂ ਵੀਹ ਲੱਖ
ਕੋਈ ਵੀ ਪੰਜਾਬ ਦੀ
ਜ਼ਿਆਦਾ ਤੌਰ ਤੇ ਮੋਸਟਲੀ ਪੰਜਾਬ 'ਚ ਹੋਈ ਹੈ। ਸੋ ਇਹ ਕੋਈ ਆਪਣੇ ਲਈ ਖੁਸ਼ੀ ਦਾ ਦਿਨ ਨਹੀਂ, ਆਪਣੇ ਲਈ ਤਾਂ ਉਜਾੜੇ ਦਾ ਦਿਨ ਹੈ। ਆਪਾਂ ਨੂੰ ਇਹ ਕਾਲੇ ਦਿਨ ਵਜੋਂ ਮਨਾਉਣਾ ਚਾਹੀਦਾ। ਅਸੀਂ ਹਰ ਸਾਲ ਇਹਨਾਂ ਦਿਨਾਂ ਵਿੱਚ ਭਾਰਤੀ ਹਾਈ ਕਮਿਸ਼ਨ ਮੂਹਰੇ ਆਉਂਦੇ ਹਾਂ, ਇਹਨਾਂ ਨੂੰ ਦੱਸਣ ਆਉਂਦੇ ਹਾਂ ਵੀ ਸਾਨੂੰ ਆਜ਼ਾਦ ਆ, ਅਸੀਂ ਵੀ ਆਜ਼ਾਦ ਹੋਣਾ, ਸਾਨੂੰ ਵੀ ਆਜ਼ਾਦੀ ਚਾਹੀਦੀ ਆ। ਇਹ ਸਾਡਾ ਕੁਦਰਤ ਵੱਲੋਂ ਦਿੱਤਾ ਹੋਇਆ ਹੱਕ ਆ। ਸੋ ਸਾਰਿਆਂ ਨੂੰ ਇਹਨਾਂ ਦਿਨਾਂ ਦੇ ਵਿੱਚ ਆ ਕੇ ਇੱਥੇ ਆਪਣਾ ਰੋਹ ਪ੍ਰਗਟ ਕਰਨਾ ਚਾਹੀਦਾ ਆ।